ਇੱਕ ਹੋਰ ਚਾਲਦੇ ਵਿਆਹ ਦੇ ਵਿੱਚ ਪੈ ਗਈਆਂ ਭਾਜੜਾ ਤੇ ਚੋਰ ਚੋਰੀ ਕਰਕੇ ਹੋ ਗਿਆ ਫਰਾਰ ਇਹ ਤਾਜ਼ਾ ਮਾਮਲਾ ਸਮਰਾਲਾ ਤੋਂ ਨੇੜੇ ਆਇਆ ਜਿੱਥੇ ਸਮਰਾਲਾ ਦੇ ਮੈਰਿਜ ਪੈਲਸ ਦੇ ਵਿੱਚ ਚੋਰੀ ਦੀ ਵਾਰਤਾ ਨੂੰ ਅੰਜਾਮ ਦਿੱਤਾ ਗਿਆ ਤੇ 20 ਲੱਖ ਰੁਪਏ ਦੇ ਗਹਿਣੇ ਤੇ ਨਕਦੀ ਲੈ ਕੇ ਆਈਫੋਨ ਲੈ ਕੇ ਚੋਰ ਗਾਇਬ ਹੋ ਗਿਆ ਮੌਕੇ ਤੇ ਸੀਸੀਟੀਵੀ ਤਸਵੀਰਾਂ ਨੂੰ ਖੰਗਾਲਿਆ ਗਿਆ ਤੇ ਦੱਸਦੀ ਹੈ ਕਿ ਹੁਣ ਇਹ ਸ਼ਾਮ ਦੇ ਸਮੇਂ ਵੱਡੀ ਘਟਨਾ ਨੂੰ ਅੰਜਾਮ ਦਿੱਤਾ ਗਿਆ ਜਿਸ ਨਾਲ ਖੁਸ਼ੀ ਦਾ ਮਾਹੌਲ ਤੁਰੰਤ ਗਮਗੀਨ ਬਣ ਗਿਆ। ਪ੍ਰਾਪਤ ਜਾਣਕਾਰੀ ਦੇ ਅਨੁਸਾਰ ਦੱਸਿਆ ਜਾ ਰਿਹਾ ਕਿ ਉਸ ਪਰਸ ਦੇ ਵਿੱਚ ਲੱਖਾਂ ਰੁਪਏ ਕੀਮਤੀ ਗਹਿਣੇ ਤੇ ਵੱਡੀ ਮਾਤਰਾ ਵਿੱਚ ਨਗਦੀ ਸੀਗੇ ਔਰ ਆਈਫੋਨ ਸੀਗਾ ਜੋ ਕਿ ਗਾਇਬ ਹੋ ਗਿਆ। ਹਾਲਾਂਕਿ ਪੀੜਤ ਪਰਿਵਾਰ ਦਾ ਦਾਵਾ ਇਹ ਹੈ ਕਿ ਇਹ ਕੰਮ ਕਿਸੇ ਵੇਟਰ ਵੱਲੋਂ ਕੀਤਾ ਗਿਆ। ਹਾਲਾਂਕਿ ਮਾਂ ਨੇ ਦੱਸਿਆ ਕਿ ਪਰਸ ਉਸਦੇ ਕੋਲ ਹੀ ਸੀਗਾ ਉਸਨੇ ਸਾਮਕੇ ਰੱਖਿਆ ਸੀ ਪਰ ਜਦੋਂ ਉਸਨੇ ਵਿੱਚ ਉਹ ਸਮਾਨ ਦੇਖਿਆ ਤਾਂ ਉਹ ਗਾਇਬ ਸੀਗਾ। ਯਾਨੀ ਕਿ ਇੱਕਦਮ ਹੀ ਉਹ ਚੀਜ਼ਾਂ ਹੈ ਨਹੀਂ ਸੀਗੀਆਂ ਤਾਂ ਇੱਕਦਮ ਉੱਥੇ ਅਫੜਾ-ਦਫੜੀ ਦਾ ਮਾਹੌਲ ਪੈਦਾ ਹੋ ਗਿਆ ਕਰਮਚਾਰੀਆਂ ਨੂੰ ਜਦੋਂ ਪੁੱਛਿਆ ਗਿਆ ਤੇ ਕਰਮਚਾਰੀਆਂ ਨੇ ਰਿਸ਼ਤੇਦਾਰਾਂ ਦੇ ਨਾਲ ਬਤਸਲੂਕੀ ਕੀਤੀ ਜਿਸ ਤੋਂ ਬਾਅਦ ਰਿਸ਼ਤੇਦਾਰਾਂ ਦੇ ਮਨਾਂ ਦੇ ਵਿੱਚ ਕਾਫੀ ਰੋਸ ਸੀਗਾ ਪੈਲਸ ਵਾਲਿਆਂ ਦੀ ਵੱਡੀ ਗੈਲੀ ਤੇ ਬਤਮੀਜ਼ੀ ਦੇਖਣ ਨੂੰ ਮਿਲੀ ਹੈ ਜਿਸ ਤੋਂ ਬਾਅਦ ਮੌਕੇ ਤੇ ਪੁਲਿਸ ਪ੍ਰਸ਼ਾਸਨ ਨੂੰ ਜਾਣਕਾਰੀ ਦਿੱਤੀ ਤੇ ਪੁਲਿਸ ਪਹੁੰਚੀ ਹੈ ਤੇ ਪੁਲਿਸ ਤੋਂ ਵੱਲੋਂ ਪੂਰੇ ਮਾਮਲੇ ਨੂੰ ਬੜੀ ਗੰਭੀਰਤਾ ਦੇ ਨਾਲ ਦੇਖਿਆ ਗਿਆ ਤੇ ਸੀਸੀਟੀਵੀ ਕੈਮਰੇ ਖੰਗਾਲੇ ਗਏ ਨੇ ਪਰ ਆਏ ਦਿਨ ਹੁਣ ਮੈਰਿਜ ਪੈਲਸਵ ਦੇ ਵਿੱਚ ਵਾਪਰ ਰਹੀਆਂ ਇਹ ਘਟਨਾਵਾ ਇੱਕ ਚਿੰਤਾ ਦਾ ਵਿਸ਼ਾ ਬਣ ਗਿਆ ਤੇ ਬਹੁਤ ਵੱਡੇ ਸਵਾਲ ਖੜੇ ਹੋਗੇ ਨੇ

ਬਸ 1 ਮਿੰਟ ਚ ਅਸੀਂ ਫੋਟੋ ਖਿੱਚੀ ਆ ਤੇ ਇਸ ਤਰ੍ਹਾਂ ਦੇਖਿਆ ਪਰਸ ਇਹਨਾਂ ਨੇ ਪਰਸ ਪਰਸ ਕਰ ਦਿਆ ਉਹ ਹੁਣ ਉਹ ਫੋਟੋ ਜੀ ਦੇਖੇ ਵੀ ਇਸ ਤਰ੍ਹਾਂ ਲੱਗਾ ਜਿੱਦਾਂ ਖੁੱਚ ਕੇ ਕਿਉਂਕਿ ਭੱਜਿਆ ਪਿੱਛੇ ਨਹੀਂ ਪਰਸ ਤੇ ਉਹ ਬਾਅਦ ਦੇਖ ਪਰਸ ਹੈ ਨਹੀਂ ਮੇ ਰੋਲਾ ਪਾਇਆ ਪਰਸ ਨਹੀਂ ਗਾ ਹੈਗਾ ਪਰਸ ਨਹੀਂ ਹੈਗਾ ਸਾਰੇ ਪਾਸੇ ਦੇਖਿਆ ਬਾਹਰ ਲੱਗੀ ਏਟ ਵਗੈਰਾ ਵੀ ਸਾਰੇ ਬੰਦ ਕਰਵਾਏ ਸੀ ਟਾਈਮ ਸਾਰਾ ਕੁਝ ਪਰ ਪਰਸ ਨਹੀਂ ਮਿਲਿਆ ਪਰਸ ਦੇ ਵਿੱਚ ਕੀ ਕੁਝ ਸੀ ਪਰਸ ਦੇ ਵਿੱਚ ਗਹਿਣੇ ਆ ਪੈਸੇ ਆ ਸਗਨ ਆ ਮੇਰਾ ਫੋਨ ਆ ਮੇਰਾ ਕੱਲ ਦਾ ਅਪਰੋਕਸੀਮੇਟਲੀ ਕਿੰਨਾ ਸਮਾਨ ਸੀ 1.5 ਲੱਖ ਰੁਪਏ ਦਾ ਸਗਨਾ ਦਾ ਹੈਗਾ 50000 ਦਾ ਹੈ ਫੋਨ ਲੱਗ ਮੇਰੇ ਇੱਕ ਫੋਨ ਆਇਫੋਨ ਅਗਰ ਟੋਕਸਾ ਗਿਆਨੀ ਟੋਟਲ ਕਿੰਨੇ ਦਾ ਲੱਗਦਾ ਨੁਕਸਾਨ ਹੋ ਜਾ ਤੁਹਾਡਾ ਉਹ ਬਦੋਟੇ ਇਦੱਕਾ ਦਿੱਤਾ ਹੈ ਉਹ ਵੀ ਵੱਧ ਜਾਈਦਾ ਮੈਂ ਤੁਹਾਨੂੰ ਕਹਿਆ ਸੀ ਗੜ ਕੇ ਨਹੀਂ ਗੜੇ ਨਾ ਹਾਂ ਗੁਰ ਇਹਦੇ ਗੜੇ ਅੱਜ ਆਪਾਂ ਪਾਈ ਹਾਂ ਪਾਈ ਇਸ ਬਾਰੇ ਜੋ ਫੋਟੋ ਲਾ ਜੇ ਪਹਿਲੇ ਸਵਾਲਿਆਂ ਨਾਲ ਗੱਲ ਕਰਕੇ ਹਾਂਜੀ ਉਹ ਵੀ ਕੱਦ ਪੇ ਦੇ ਦੇ ਪੇ ਕੈਮਰੇ ਵੀ ਕਰਦੇ 32 ਟੀਵੀ ਖੋਲ ਲੈਣ ਹਾਂਜੀ ਇਹ ਦੇਖੋ ਤੁਹਾਨੂੰ ਲੱਗਿਆ ਪਤਾ ਜੀ ਅਜੇ ਤਾਂ ਕੁਛ ਨਹੀਂ ਪਤਾ ਲੱਗਾ ਪਰ ਫੋਟੋ ਵਿੱਚ ਦੇਖਿਆ ਸੀ ਉਹ ਕੋਈ ਬੇਟਰ ਆ ਬੇਟਰ ਦੀ ਬਾਹ ਇਸ ਤਰ੍ਹਾਂ ਅਗੀਰ ਬੈਕ ਆਈ ਆ ਔਰ ਬਾਹ ਆਗੀਸ ਤਾਂ ਪਰ ਚੁੱਕਦੇ ਦੀ ਬਾਹ ਆਈ ਆ ਵਿੱਚ ਬੈਠ ਆਈ ਆ ਪੁਲਿਸ ਨੂੰ ਸੂਚਨਾ ਦਿੱਤੀ ਹਾਂਜੀ ਹਾਂਜੀ ਸਮਝਾ ਤੁਹਾਡੇ ਰਿਸਟੋਰੈਂਟ ਕਿਹਾ ਕਿ ਵੀ ਆਪਾਂ ਨੂੰ ਸ਼ਾਮ ਵਕਤ ਆ ਜਾਣਾ ਦੇਖੋ ਨਹੀਂ ਸਗਣਾ ਸਾਨੂੰ ਕੋਈ ਪਤਾ ਨਹੀਂ ਕਿਸਨੇ ਕਿਹਨੂੰ ਦਿੱਤਾ ਕੀ ਨੇ ਕੁਛ ਕਸ਼ਮੀਰ ਜਿੱਤਾ ਸੀ ਜਿੱਦਾਂ 5-10000 ਕਸ਼ਮੀਰ ਨੂੰ ਕੈਸ਼ ਵੀ ਦਿੱਤਾ ਸੀਗਾ ਸਾਰਾ ਸਾਰੇ ਬੁਕਿੰਗ ਪਾਕੇ ਜਦੋਂ ਸੀ ਸਰ ਸਾਰਾ ਉਹਦੇ ਵਿੱਚ ਸੀ ਪਰ ਸੱਚੀ ਹਾਂਜੀ ਕੀ ਨਾਮ ਆ ਤੁਹਾਡਾ ਕੋਈ ਮੈਜੀ ਕੁਛ ਨਹੀਂ ਕਰ ਸਕਦੇ ਮੈਨੂੰ ਆਪਰੇ ਤੋਂ ਪਤਾ ਹੈ ਕਿ ਨੂੰ ਕੀ ਖੜਾਇਆ ਕੀ ਨਹੀਂ ਖੜਾਇਆ ਜੀ ਹਾਂਜੀ ਕੀ ਨਾਮ ਆ ਤੁਹਾਡਾ ਜੀ ਮੇਰਾ ਦਲਵੀਰ ਸਿੰਘ ਨਾਮ ਆ ਜੀ ਕੀ ਮਾਮਲਾ ਹੈ ਦੇਖ ਲੈ ਮਾਮਲਾ ਇਹ ਆ ਜੀ ਮੇਰੀ ਬੇਟੀ ਦੀ ਇੱਥੇ ਮੈਰਿਜ ਸੀਗੀ ਰਾਇਲ ਕੈਸਲ ਦੇ ਵਿੱਚ ਭਲਾਲ ਹਮ ਤੇ ਮੈਰਿਜ ਚੱਲ ਰਹੀ ਸੀ ਸ਼ਗਨ ਪੈ ਗਿਆ ਸਭ ਕੁਝ ਹੋ ਗਿਆ ਸੀ ਹਮ ਬਟ ਜਦੋਂ ਮਤਲਬ ਜਿਸ ਤਰ੍ਹਾਂ ਫੋਟੋਗ੍ਰਾਫਰ ਕਹਿ ਰਹੇ ਨੇ ਉਹੋ ਨਾ ਨੇ ਜਿਹੜਾ ਬਿਰਾਜ ਜਵਾਈ ਹੈ ਹੂੰ ਉਹਦੇ ਮਦਰ ਨੂੰ ਕਿਹਾ ਅਸੀਂ ਤੁਹਾਡੇ ਸਨੈਪਸ ਲੈਣੇ ਆ ਠੀਕ ਹੈ ਉਹਨਾਂ ਨੇ ਇਦਾਂ ਪਰਸ ਰੱਖ ਕੇ ਸਨੈਪਸ ਦੇ ਜੋਗ ਦਿੱਤੇ ਆ ਕੁਇਕਸ ਟਾਈਮ ਦੇ ਵਿੱਚ ਕੋਈ ਉਹਦਾ ਉਹਨਾਂ ਦਾ ਪਰਸ ਚੱਕ ਕੇ ਲੈ ਠੀਕ ਹੈ ਪਰਸ ਚ ਕੀ ਕੀ ਸੀਗਾ ਜੀ ਉਹ ਉਹਨਾਂ ਨੂੰ ਪਤਾ ਮੈਨੂੰ ਨਹੀਂ ਪਤਾ ਜੀ ਕੀ ਸੀਗਾ ਹੂੰ ਉਹਨਾਂ ਦੇ ਮੁਤਾਬਿਕ ਜੋ ਤੁਸੀਂ ਉਹਨਾਂ ਨੂੰ ਪੁੱਛ ਸਕਦੇ ਉਹਨਾਂ ਨੇ ਦੱਸਿਆ ਠੀਕ ਹੈ ਜੀ ਤੇ ਇਹਦੇ ਬਾਰੇ ਜਦੋਂ ਪੈਰਿਸ ਨਾਲ ਗੱਲਬਾਤ ਕੀਤੀ ਹੈ ਉਹਨਾਂ ਦਾ ਕੀ ਕਹਿਣਾ ਉਹਨਾਂ ਦਾ ਕਹਿਣਾ ਜੀ ਦੇਖੋ ਉਹ ਹੁਣ ਲਿਪੋਪੋਟੀ ਕਰ ਰਹੇ ਆ ਹੂੰ ਮੈਨੂੰ ਇਹ ਲੱਗਦਾ ਉਹ ਲਿਪੋਪੋਟੀ ਕਰ ਰਹੇ ਆ ਤੇ ਜਿਵੇਂ ਕਿ ਦੱਸਿਆ ਗਿਆ ਪਈ ਨੁਕਸਾਨ 20 ਲੱਖ ਤੋਂ ਪਰੇ ਦੱਸਿਆ ਗਿਆ ਨੁਕਸਾਨ ਵੱਡਾ ਉਹ ਪਰ ਫਿਰ ਵੀ ਕੋਈ ਤੁਹਾਨੂੰ ਸੈਟੀਸਫੈਕਸ਼ਨ ਨਹੀਂ ਕਰਵਾਈ ਜਾ ਰਹੀ ਇਸ ਤੋਂ ਕੀ ਨੀ ਕਰਵਾਈ ਕੁਛ ਵੀ ਨਹੀਂ ਆ ਹੁਣ ਆਸ ਤੋਂ ਹੁਣ ਤੱਕ 2 ਘੰਟੇ ਹੋ ਗਏ ਜੀ ਕੋਈ ਪੁਲਿਸ ਕੰਮ ਲੈਣਾ ਨਹੀਂ ਕਰਾਈ ਨਾ ਇੱਥੇ ਕੋਈ ਪੁਲਿਸ ਵਾਲੇ ਇੱਥੇ ਪਹੁੰਚੇ ਆ ਸੀ ਸੀ ਟੀ ਵੀ ਫੁਟੇਜ ਚੈੱਕ ਕੀਤਾ ਜੀ ਉਹ ਕਰਾ ਰਹੇ ਨਹੀਂ ਉਹਦੇ ਵਿੱਚ ਕੁਝ ਨਹੀਂ ਆ ਰਿਹਾ ਅੰਦਰ ਡੈਕੋਰੇਸ਼ਨ ਜਿੱਥੇ ਹੋਈ ਆ ਉੱਥੇ ਕੈਮਰੇ ਹੈ ਨਹੀਂਗੇ ਮੈਂ ਜਿੱਥੇ ਦੀ ਕਟਣਾ ਵਾਪਰੀ ਹੈ ਉੱਥੇ ਕੈਮਰੇ ਹੈ ਨਹੀਂ ਲੱਗ ਅੱਛਾ ਇਹ ਤਾਂ ਫਿਰ ਇਹਨਾਂ ਦੇ ਪਹਿਲੇ ਸਵਾਲਿਆਂ ਦੀ ਜ਼ਿੰਮੇਵਾਰੀ ਬਣਦੀ ਆ ਜ਼ਿੰਮੇਵਾਰੀ ਬਣਦੀ ਜੀ ਬਿਲਕੁਲ ਕਿਉਂਕਿ ਲੱਖਾਂ ਦਾ ਸਮਾਨ ਹੁੰਦਾ ਹਾਂ ਪੂਰੇ ਸਟਾਫ ਦੀ ਚੈਕਿੰਗ ਕਰ ਲਈ ਗਈ ਹੈ ਜੀ ਹਾਂਜੀ 1 ਸਾਲ ਪਹਿਲਾਂ ਮੈਂ ਇੱਥੇ ਆਪਣੀ ਵੱਡੀ ਬੇਟੀ ਦੀ ਮੈਰਿਜ ਕਰੀ ਸੀ ਉਦੋਂ ਇੱਥੇ ਕੋਈ ਐਸੀ ਘਟਨਾ ਨਹੀਂ ਹੋਈ ਬਹੁਤ ਬਿਲਕੁਲ ਠੀਕ ਠਾਕ ਹੋਇਆ ਸੀ ਐਵੇਂ ਤੁਹਾਨੂੰ ਕਹਾਂ ਵੀ ਨਿਰਪਰਵ ਸਾਰਾ ਕੁਝ ਇੱਕ ਬੰਦੇ ਤੇ ਡੋਲ ਦिए ਇਹ ਵੀ ਠੀਕ ਨੇ ਦਾ 1 ਸਾਲ ਪਹਿਲਾਂ ਮੈਂ ਵੱਡੀ ਇੱਥੇ ਬੇਟੀ ਦੀ ਮੈਰਿਜ ਕਰੀ ਸੀ ਉਦੋਂ ਬਿਲਕੁਲ ਠੀਕ ਠਾਕ ਹੈ ਪੁਲਿਸ ਨੂੰ ਜਦ ਪੁਲਿਸ ਨੂੰ ਇਸ ਬਾਰੇ ਸੂਚਨਾ ਇਤਹੀ ਪੁਲਿਸ ਨੂੰ ਮੁੰਡੇ ਵਾਲਾਂ ਨੂੰ ਤੀ ਸੋਚਾਈ ਪਰ ਪੁਲਿਸ ਵਾਲੇ ਤੱਕ ਪਹੁੰਚੀ ਨਹੀਂ ਆ ਕਿੰਨੀ ਦੇਰ ਯਾਰ ਇਹ ਵੀ ਅਸੀਂ ਪੁੱਛੋ ਤੀ ਹੁਣ ਕੀ ਮੰਗ ਕਰਦੇ ਤੁਸੀਂ ਅਸੀਂ ਡਿਮਾਂਡ ਕਰਦੇ ਹਾਂ ਮੁੰਡੇ ਵਾਲੋਂ ਸੈਟੀਸਫਾਈ ਕਰੋ ਉਹਨਾਂ ਦੀ ਜਿਹੜਾ ਨੁਕਸਾਨ ਆ ਉਹ ਪਰੋ ਕੀ ਨਾਮ ਤੁਹਾਡਾ ਜੀ ਮੇਰਾ ਵੀ ਜੀ ਨਵ ਨਾਮ ਹੈ ਤੁਸੀਂ ਰੋਲ ਕਾਪੀ ਲੈ ਕੇ ਕੀ ਹੋ ਮੈਂ ਉਰੇ ਦੇਖ ਰਹੇ ਹਾਂ ਜੀ ኦਪਰੇਟਿੰਗ ਦੇਖ ਰਹੇ ਹਾਂ ਉਹ ኦਪਰੇਟਿੰਗ ਸਿਸਟਮ ਦੇਖ ਰਹੇ ਹਾਂ ਜੀ ਜੋ ਵੀ ਜਾਂਚ ਲਗਾਇਆ ਗਿਆ ਕਿ ਚੋਰੀ ਬੈਗ ਹੋਇਆ ਜਿਹਦੇ ਵੀਕ ਦਾ ਨੁਕਸਾਨ ਦੱਸਿਆ ਜਾ ਰਿਹਾ ਹੈ ਵੀ ਜੀ ਜੋ ਵੀ ਹੋਇਆ ਮੈਨੂੰ ਪਤਾ ਨਹੀਂ ਐ ਮੈਂ ਐਕਚੁਅਲੀ ਚਲਾ ਜਾ ਚੁੱਕਿਆ ਸੀਗਾ ਤੇ ਮੈਂ ਵਾਪਸ ਆਇਆ ਇਹਨਾਂ ਨੇ ਜੋ ਕਿਹਾ ਮੈਂ ਸਾਰਾ ਕੋਈ ਵੀਡੀਓਗ੍ਰਾਫੀ ਇਹਨਾਂ ਨੂੰ ਕੱਢ ਕੇ ਦੇ ਰਿਹਾ ਹਾਂ ਜੋ ਜੋ ਇਹ ਕਹਿ ਰਹੇ ਐ ਇਹ ਕਹਿ ਰਹੇ ਐ ਕਿ ਤੁਹਾਡੇ ਵੇਟਰ ਸੀ ਮੈਂ ਸਾਰੇ ਵੇਟਰਸ ਨੂੰ ਉਰੇ ਪ੍ਰੈਜ਼ੈਂਟ ਕਰਤਾ ਹੋਇਆ ਜਿੰਨੇ ਵੀ ਉਰੇ ਵੇਟਰ ਦਾ ਸਟਾਫ ਲੱਗਿਆ ਹੋਇਆ ਸੀਗਾ ਉਹ ਇਹ ਦੇਖਦੇ ਆ ਉਹਦੇ ਵਿੱਚੋਂ ਕੌਣ ਐ ਸਾਰੇ ਇਹਨਾਂ ਨੂੰ ਦਿਖਾਤੀ ਐ ਇਹਨਾਂ ਨੂੰ ਵੀਡੀਓਗ੍ਰਾਫੀ ਵੀ ਦੇਤੀ ਐ ਸਾਰੇ ਜਿਹੜੇ ਵੇਟਰਸ ਆਉਂਦੇ ਐ ਨਾ ਜੀ ਇਸੇ ਉਹਨਾਂ ਦੀ ਵੀਡੀਓਜ਼ ਬਣਾਉਨੇ ਐ ਪਹਿਲਾਂ ਸਵੇਰ ਦੀ ਮਾਰਨਿੰਗ ਦੀ ਵੀਡੀਓ ਹੈਗੀ ਉਹਨਾਂ ਵਿੱਚ ਇਹਨਾਂ ਨੇ ਚੈੱਕ ਕਰਾ ਦਿੰਨੇ ਆ ਜਿਹੜਾ ਹੋਏਗਾ ਉਹਦੇ ਹੁਣੀ ਦੇਖ ਲੈਣੇ ਸਾਰੇ ਵੀਡੀਓ ਸਾਰੇ ਜਿੰਨੇ ਵੀ ਵੇਟਰ ਸਟਾਫ ਜੋ ਵੀ ਹੈ ਸਾਰਾ ਪ੍ਰੈਜ਼ੈਂਟ ਹੈ ਇਨਕਲੂਡਿੰਗ ਸਾਡੇ ਸਿਕਿਉਰਟੀ ਗਾਰਡਸ ਵੀ ਗਾਰਡ ਇਥੇ ਬੌਂਸਰ ਵੀ ਨਾਲ ਬੌਂਸਰ ਵੀ ਨਾਲ ਇਥੇ ਫਿਰ ਵੀ ਕੋਈ ਇਥੇ ਸੁਣਵਾਈ ਨਹੀਂ ਹੋ ਰਹੀ ਜੀ ਜਦਾਂ ਇਦਾਂ ਸਾਡੇ ਭਾਬੀ ਦੇ ਕੋਲੇ ਪਰਚ ਪਿਆ ਜਦੋਂ ਉਹਦੀ ਬੈਗ ਆਈ ਆ ਬੰਦੇ ਦੀ ਤੇ ਜਿਹੜਾ ਅਸੀਂ ਰੌਲਾ ਪੈ ਗਿਆ ਬੰਦਾ ਫਿਰ ਬੈਗ ਲੈ ਕੇ ਭੱਜ ਗਿਆ ਅਗਲਾ ਗਿਆ ਅਸੀਂ ਇੱਧਰ ਉੱਧਰ ਭੱਜੇ ਆ ਸਾਰੇ ਜਣੇ ਪਤਾ ਨਹੀਂ ਲੱਗਾ ਕਿੱਦਾਂ ਲੈ ਗਿਆ ਕੀ ਕੁਛੀ ਕਰ ਬੈਗ ਦੇ ਵਿੱਚ ਇੱਕ ਆਪਣੇ ਆਈਫੋਨ ਸੀਗਾ ਜੀ ਕੈਸ ਸੀਗਾ ਜੀ ਸਿਕਨ ਸੀਗੇ ਅੱਜ ਦੇ ਜੀ ਗਹਿਣੇ ਸੀਗੇ ਜੀ ਹਾਂਜੀ ਵਿੱਚ ਬਹੁਤ ਕੋਝਾ ਜੀ ਪੀਮਟਾਂ ਵਿੱਚ ਸੀਗਾ ਬਹੁਤ ਕਿੰਨੇ ਦਾ ਨੁਕਸਾਨ ਹੋਇਆ ਨੁਕਸਾਨ ਮੇਰੇ ਹਿਸਾਬ ਨਾਲ ਘੱਟੋ-ਘੱਟ 20 ਲੱਖ ਤੋਂ ਉੱਪਰ ਆ ਜੀ ਨੁਕਸਾਨ ਹਾਂਜੀ ਉੱਪਰ ਹੀ ਹੋਗਾ 50 ਲੱਖ ਦੇ 20 ਲੱਖ ਦੇ ਵਿੱਚ ਕਰੀਬ ਆ ਪਹਿਲੇ ਸਵਾਲਾਂ ਨਾਲ ਗੱਲ ਕੀਤੀ ਸਵਾਰੀ ਨਾਲ ਪਹਿਲ ਸਾਲਿਆਂ ਨਾਲ ਗੱਲ ਕੀਤੀ ਜੋ ਜਰੇ ਇੱਥੇ ਮੈਨੇਜਰ ਸਾਹਿਬ ਆ ਉਹ ਕਹਿੰਦੇ ਜੀ ਮੰਨੂ ਕੋਈ ਪਤਾ ਨਹੀਂ ਆ ਐਮ ਡੀ ਆਪ ਹੁੰਦੇ ਚਲੋ ਐਮ ਡੀ ਸਾਹਿਬ ਆਏ ਤੇ ਐਮ ਡੀ ਸਾਹਿਬ ਆਉਂਦੇ ਆ ਕਹਿੰਦੇ ਮੇਰੀ ਧਿਆਨ ਨਾਲ ਗੱਲ ਸੁਣ ਲੋ ਉੱਚੀ ਆਵਾਜ਼ ਚ ਗੱਲ ਨਹੀਂ ਕਰਨੀ ਐਦਾਂ ਉਂਗਲਾਂ ਖਰੀਆਂ ਕਰ ਲਿਆ ਫੇ ਇਹ ਕਿ ਉੱਚੀ ਆਵਾਜ਼ ਕਹਿੰਦੇ ਵੀ ਤੁਸੀਂ ਮੈਨੂੰ ਖਰੀਦਿਆ ਹੋਇਆ ਜੋ ਤੋਂ ਕਹਿੰਦੇ ਤੁਸੀਂ ਸਾਨੂੰ ਖਰੀਦਿਆ ਹੋਇਆ ਉਹ ਤੋਂ ਕਹਿੰਦੇ ਮਾਰਿਆ ਧਫਾ ਕਹਿੰਦੇ ਕਰ ਲੋ ਚੈੱਕ ਕਰਨੇ ਕੈਮਰੇਮੈਨ ਹੀ ਚੈੱਕ ਕਰਨੇ ਸੀ ਅਸੀਂ ਆਈਓ ਮੈਂ ਭੱਜਣ ਲੱਗਿਆ ਤਾਂ ਆਫਿਸ ਤੋਂ ਬਾਹਰ ਭੱਜਣ ਲੱਗਾ ਬਾਹਰ ਨਹੀਂ ਭੱਜਦੇ ਤਾਂ ਆਹ ਕਿ ਤੂੰ ਬਾਹਰ ਬਾਹਰ ਨਿਕਲ ਕੇ ਦਾਸ ਤੇ ਜਿਹੜੇ ਉਹਨਾਂ ਦੇ ਬਾਕੀ ਮੁਲਾਜ਼ਮ ਕਹਿੰਦੇ ਬਾਉਕ ਫਿਰ ਆਪਾਂ ਦਵਾ ਲਿਓਗੇ ਕਿ ਬਲਾਉ ਪਹਿਲਾਂ ਬਾਕਸਰ ਪਲਾਉਂ ਹੀ ਬਾਕਸਰਾਂ ਨੂੰ ਦੇਖੀਏ ਬਾਕਸਰ ਕੀ ਕਰਦੇ ਆ ਪਹਿਲਾਂ ਕਿ ਸਾਡਾ ਇੰਨਾ ਨੁਕਸਾਨ ਹੋ ਗਿਆ ਉਪਰੋਂ ਤੁਸੀਂ ਕਹਿੰਦੇ ਬਾਕਸਰ ਪਲਾਉ ਬਾਕਸਰ ਦੇਖ ਲੈਣੇ ਬਾਕਸਰ ਕੀ ਕਰਦੇ ਆ ਸਾਡਾ ਜਿਵੇਂ ਕਿ 20 ਲੱਖ ਦਾ ਨੁਕਸਾਨ ਤੁਸੀਂ ਕਿਹਾ ਦੇ ਬੜਾ ਨੁਕਸਾਨ ਹੈ ਬੜਾ ਨੁਕਸਾਨ ਜਿਆਦਾ ਨੁਕਸਾਨ ਸੀਸੀਟੀ ਵਾਰੇ ਕਿਹਾ ਗਿਆ ਉਪਰੋਂ ਇਹ ਰਿਐਕਸ਼ਨ ਇਹ ਕੋ ਚੰਗੀ ਗੱਲ ਇਹਨਾਂ ਦੀ ਬਿਲਕੁਲ ਨਹੀਂ ਚੰਗੀ ਗੱਲ ਜੀ ਬਿਲਕੁਲ ਨਹੀਂ ਚੰਗੀ ਗੱਲ ਨਹੀਂ ਜੀ ਹਾਂਜੀ ਉਪਰੋਂ ਸਾਡੇ ਉਪਰੋਂ ਸਾਡੀਆਂ ਬੇਟੀ ਜਿਹੜੀ ਇੰਟਰਵਿਊ ਦੇ ਰਹੀ ਆ ਉਹ ਉਹਨਾਂ ਨੂੰ ਕਹੜੇ ਮੇਰੇ ਨਾਲ ਇਦਾਂ ਉਂਗਲਾਂ ਖੜ ਹਾਂਜੀ ਇੱਦਾਂ ਉਂਗਲਾ ਖੜੇ ਖੜੇ ਆਰਾਮ ਨਾਲ ਗੱਲ ਕਰੋ ਆਰਾਮ ਨਾਲ ਇਹ ਆਰਾਮ ਨਾਲ ਗੱਲ ਕਾੜੀ ਗੱਲ ਕਰੀ ਇਹਦੀ ਇੱਥੇ ਕਿਹੜੀ ਗੱਲ ਹੋ ਗਈ ਆਉਂਦੇ ਆ ਦਬਕੇ ਮਾਣਦੇ ਪਿਆ ਜਿਹੜਾ ਅੰਮ੍ਰਿਤਸਰ ਪੁਲਿਸ ਨੂੰ ਸੁਸ਼ਕਾਇਦ ਕੀਤੀ ਤੇ ਇਹ ਪੁਲਿਸ ਨੂੰ ਆਪਾਂ ਕੰਪਲੇਨ ਕਿਹਾ ਫੋਨ ਕੀਤਾ ਸੀਗਾ ਪੁਲ ਥਾਲੇ ਤੱਕ ਤਾਂ ਵੀਰ ਜੀ ਪਹੁੰਚੀ ਨਹੀਂ ਹੋ ਗਈ 6 ਵਜੇ ਕੇ 10 ਮਿੰਟ ਦਾ ਟਾਈਮ ਸੀਗਾ ਹੁਣ ਤੁਸੀਂ ਖੁਦ ਦੇਖ ਲਓ ਕਿੰਨਾ ਟਾਈਮ ਹੋ ਗਿਆ ਵਾ ਹਲੇ ਤੱਕ ਤਾਂ ਪੁਲਿਸ ਪਹੁੰਚੀ ਨਹੀਂ ਹੁਣ ਤੁਸੀਂ ਆਇਓ ਤੁਹਾਡੇ ਮਾਧਿਅਮ ਤੇ ਦੇਖੋ ਹੁਣ ਕੀ ਅੱਗੇ ਕੀ ਬਣਦਾ 7 ਵਜੇ 8 ਮਿੰਟ ਹੋ ਗਏ 7 ਵਜੇ 8 ਮਿੰਟ ਹੋ ਗਿਆ 1 ਘੰਟ